ਉਹ ਵੀ ਪਾਰਟੀ ਦੇ ਬਸ ਹੋਵੇ ਉਹ ਜਿਹਨੇ ਜੀ ਪਤਾ ਹੀ ਆ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਤੇ ਭਾਈ ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਿਹਾ ਬੰਨ ਚੱਲੀ ਜਾਂਦੀ ਹੈ ਥ੍ਰੈਟ ਤੇ ਚੱਲਦੀ ਹੈ ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਮੀਆਂ ਕਿੰਨੂੰ ਨਹੀਂ ਆਉਂਦੀਆਂ ਪੀਆਂ ਹਰ ਬੰਦਾ ਇਸ ਤੇ ਪਰੇਸ਼ਾਨੀ ਚ ਹੈ ਜੀ ਜਿਹੜਾ ਕੰਮ ਕਰਦਾ ਵੇਸੇ ਪਰੇਸ਼ਾਨੀ ਚ ਥ੍ਰੈਟ ਕਿੱਦੇ ਤੋਂ ਆਈ ਕੋਈ ਨਿਸ਼ਾਨ ਦੱਸ ਦੇ ਜੀ ਮੈਂ ਜਾਣਦਾ ਨਹੀਂ ਕਿਸ਼ਾਨ ਕੋਈ ਹੈਗਾ ਪਰ ਆਪਣੀ ਦੁਕਾਨ ਦੇ ਕਿੰਨੇ ਕਿ ਲੋਗ ਹੁੰਦੇ ਨੇ ਸਟਾਫ ਹੀ 5 7 7 8 ਜਾਂ 10 ਜਾਣੇ ਦਾ ਸਟਾਫ ਹੀ ਹੈ ਜੀ ਤੁਸੀਂ ਮੌਜੂਦ ਸੀ ਹਾਂ ਹਾਂ ਜੀ ਮੈਂ ਆਫਿਸ ਦੇ ਵੀ ਅੰਦਰ ਬੈਠਾ ਹਾਂ ਹਾਂ ਮੈਂ ਇਸ ਨੂੰ ਬੋਲੀ ਚੁੱਕਾ ਕਰਤਾ ਹਾਂ ਜੀ ਹਾਂ ਜੀ ਉਹ ਭਾਈ ਦੌੜ ਪੈ ਗਈ ਜੀ ਇੱਕਦਮ ਕੀ ਬਣ ਗਿਆ ਕੀ ਕਰ ਸਕਨੇ ਜੀ ਕੀ ਕਹਿਣਾ ਚਾਹੋਗੇ ਸਰ ਜਾਨਲੇਵਾ ਹਮਲਾ ਕਰ ਲਿਆ ਹੈ ਕੁਝ ਵੀ ਹੋ ਸਕਦਾ ਹੈ ਬਲਕਿ ਕੋਚ ਵੀ ਹੋ ਸਕਦਾ ਹੈ ਜੀ ਅਸੀਂ ਤੇ ਕਿੰਨੇ ਦਿਨਾਂ ਤੇ ਕਿੰਨੇ ਵੇਲੇ ਕੁਝ ਵੀ ਹੋ ਸਕਦਾ ਜਦੋਂ ਪ੍ਰੋਫਾਈਲ ਉਹਦੇ ਨਾਲ ਕੰਪਲੀਟ ਕੀਤੀ ਗਈ ਸੀ ਤੀ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰੈਐਕਸ਼ਨ ਹੈ ਕੀ ਕਰ ਰਹੇ ਜੀ ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੀ ਉਹਦੇ ਅਜੇ ਆ ਕੇ ਤੇ ਉਹਨਾਂ ਨੇ ਕੱਲੀ ਚਾਰਜ ਲਿਆ ਕਰ ਰਹੇ ਆ ਲੈਟਸ ਸੀ ਸਰ ਕਿੰਨੇ ਵਜੇ ਦੀ ਵਾਰਦਾਤ ਹੈ 6:30 ਸਵਾ 6 ਆਲਮੋਸਟ ਇਹ ਹੁਣ ਸਵਾ 6 ਵਜੇ ਵਾਰਦਾਤ ਕੋਈ ਦਾ ਟਾਈਮ ਵੀ ਨਹੀਂ ਹੈ ਉਹ ਇਕੋ ਨਾਲ ਦਾ ਟਾਈਮ ਕੀ ਰੱਖੋਗੇ ਸਾਡਾ ਹਸਪਤਾਲ ਵੀ ਕੋਈ ਸਾਰੇ ਸ਼ਹਿਰ ਦਾ ਵੇਖੋ 7:00 ਸਵਾ 7 ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼ ਇਦਾਂ ਹੀ ਇਹੀ ਹਾਲਾਤ ਹੈ ਸਾਡਾ ਤੇ ਮੇਨ ਬਾਜ਼ਾਰ ਆ ਤੁਸੀਂ ਵੇਖੋ ਚੱਲਦਾ ਰੋਡ ਆ ਇੱਥੇ ਵੀ ਹਾਲਾਤ ਆ ਕਰਨ ਦੇ ਮੌਕੇ ਤੇ ਬੰਦ ਹੋ ਗਿਆ ਜੀ ਹਾਂਜੀ ਹਾਂਜੀ ਹਾਂ ਮੈਨੂੰ ਪਹਿਲਾਂ ਹੀ ਮੈਨੂੰ ਹੋਰ ਪਤਾ ਮੈਨੂੰ ਪਹਿਲਾਂ ਹੀ ਮਾਰ ਮੈਨੂੰ ਆ ਰਹੇ ਪਰ ਹਲੇ ਦੇ ਵਕਤ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਖਾਣਾ ਉਸ ਟਾਈਮ ਆਇਆ ਜਦੋਂ ਜਦ ਅਧਿਕਾਰੀਆਂ ਨੇ ਬਿਲਕੁਲ ਕਲੀਅਰ ਕਰ ਰੇ ਕੰਮ ਆਪਣੀਆਂ ਦੀਵਾਂਦੀਆਂ ਕਰ ਲਈ ਉਸ ਵਾਰਿਆਂ ਦੀ ਉਸ ਟਾਈਮ ਲੱਗੀ ਆ ਜੋ ਵੀ ਇਹ ਜਨਰਲ ਕਰਦਾ ਹੈ ਉਹ ਉਹ ਕਾਨੂੰਨ ਹਸਤੇ ਨੇ ਨੈਚਰਲੀ ਕੰਮ ਆਉਂਦਾ ਇਹਦੇ ਮੋਟਰਸਾਈਕਲ ਦੇ ਬੰਦੇ ਦੁਆਏ ਨੇ ਤੇ ਗੋਲੀਆਂ ਮਾਰ ਗਏ ਨੇ ਇਥੇ ਐ ਪਤਾ ਲੱਗਾ ਵੀ ਇਹਨੂੰ ਸੱਟ ਪਹਿਲਾਂ ਵੀ ਆਉਂਦੀ ਸੀ ਕੋਈ ਮੰਗਿਆ ਜਾ ਰਿਹਾ ਸੀ ਕੁਝ ਉਹ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਇਹ ਥ੍ਰੈਡ ਕੀਤਾ ਵੀ ਬਦਕਿਸਮਤੀ ਇਹ ਲੋਕਾਂ ਦੀ ਪੰਜਾਬ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਲੈਂਡ ਆਰਡਰ ਦੇ ਮਕਸਦ ਤੇ ਲੋਕਾਂ ਨੇ ਸਸੂਦ ਨਾ ਇਹਦੇ ਨੋਟਿਸ ਇਹ ਗੱਲਾਂ ਸੁਣਿਆ ਆ ਚੁੱਕੀ ਸੀ ਪੁਰਾਣੇ ਐਸਪੀ ਸਾਹਿਬ ਨੇ ਪਤਾ ਸੀ ਪਰ ਕੋਈ ਪ੍ਰੋਟੈਕਸ਼ਨ ਵਾਲੀ ਗੱਲ ਕਿਤੇ ਨਜ਼ਰ ਨਹੀਂ ਆਈ ਜੇ ਲਾਗੇ ਜਾ ਕੇ ਨਾਕਾ ਵੀ ਨਹੀਂ ਸੀ ਫਿਰ ਸੱਜੇ ਖੇਪੇ ਤੇ ਪੁਲਿਸ ਵੀ ਨਜ਼ਰ ਨਹੀਂ ਆਈ ਤੇ ਭਰੇ ਬਾਜ਼ਾਰ ਚੋਂ ਹੱਸਦੇ ਜਾਂਦੇ ਆਉਂਗੇ ਲੋਕ ਮੈਂ ਹਾਂ ਜੀ ਤੁਸੀਂ ਇਹਦੇ ਤੇ ਫਾਇਰਿੰਗ ਹੋ ਰਹੀ ਹੈ ਪਰ ਹੁਣ ਪੰਜਾਬ ਸਰਕਾਰ ਦੇ ਪੁਲਿਸ ਦਾ ਕੰਮ ਹੈ ਨਾ ਲੋਕੋ ਚਾਰੇ ਕੀ ਕਰਨ ਕਿੰਨੇ ਜਿਉਣ ਕਿੰਨੇ ਦੁਕਾਨਾਂ ਬੰਦ ਰੱਖੇ ਦੱਸਦਾ ਪਤਾ ਤਾਂ ਲੱਗੇ ਬ੍ਰੇਕ ਜਰਾ ਜਿਨੀ ਪ੍ਰੋਡਕਸ਼ਨ ਵੀ ਨਹੀਂ ਜਦੋਂ ਪਤਾ ਉਹਨਾਂ ਦੀ ਨੌਲੇਜ ਆ ਜੋ ਸੁਣਿਆ ਉਹਨਾਂ ਨੇ ਸਾਰੇ ਨੌਲੇਜ ਹੀ ਇੱਕ ਵੀ ਇਥੇ ਕੋਈ ਨਾ ਦੇ ਜਗ੍ਹਾ ਪੜਦੇ ਲੱਗੇ ਜਿਵੇਂ ਕੋਈ ਨਕਰਾ ਨਹੀਂ ਸਾਰੀ ਉਹ ਫਰੋਤੀ ਨਹੀਂ ਆ ਰਹੀ ਜੀ ਚਲੋ ਫਰੋਤੀਆਂ ਆ ਰਹੀਆਂ ਪਤਾ ਲੱਗਾ ਆ ਰਹੀ ਹੈ ਫਰੋਤੀ ਆ ਰਹੀ ਹੈ ਪਰ ਸਾਰੇ ਨੌਲੇਜ ਸੀਗੇ ਕਹਿੰਦੇ ਸੁਣਿਆ ਵੀ ਪਤਾ ਲੱਗਾ ਵੀ ਸਭ ਦੀ ਨੌਲੇਜ ਸੀਗੀ ਗੋਇਨ ਨੂੰ ਪ੍ਰੋਟੈਕਸ਼ਨ ਦਿੱਤੀ ਹੈ ਜੀ ਉਹਨਾਂ ਕੋਲ ਪ੍ਰੋਟੈਕਸ਼ਨ ਹੈ ਇਨਾਂ ਨੇ ਉਸ ਦਾ ਰਾਈਟ ਹੈ ਤੇ ਕੋਈ ਪ੍ਰੋਟੈਕਸ਼ਨ ਦਿੱਤੀ ਸਰ ਇੰਨੀ ਗੱਲ ਹੈ ਕਿ ਬਹੁਤ ਸਾਰੇ ਆ ਰਹੇ ਆ ਵਾ ਕੀ ਕਾਰਨ ਹੈ ਕਿ ਪੰਜਾਬ ਪੁਲਿਸ ਨੇ ਦੀਆ ਕਾਰਨ ਹੁਣ ਬੈਗੇਜ ਪੰਜਾਬ ਪੁਲਿਸ ਹੀ ਦੱਸੇ ਜਾਂ ਪੰਜਾਬ ਸਰਕਾਰ ਦੱਸੇ ਕਾਰਨ ਕੀ ਦੱਸੀ ਸਾਡੀ ਬਦਕਿਸਮਤੀ ਹੈ ਸਾਡੇ ਲੋਕਾਂ ਦੀ ਹਾਂਜੀ ਸਰ ਅਜੇ ਇਕਤਲਾ ਮਿਲ ਦੇਸੀ ਕਿ ਅਜੇ ਕਰੀਬ 620 ਦੇ ਕਰੀਬ ਇੱਥੇ ਆਪਣੇ ਗੁੱਡੋਈ ਨੇ ਕਾਂਗਰਸੇ ਲੀਡਰ ਨੇ ਦੇ ਮਿਟਾ ਰਹੇ ਦੇ ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਪਰਸਨ ਫਾਇਰ ਕਰਦਾ। ਜੇ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਦੇਖਿਆ ਜੋ ਮੌਕੇ ਤੇ ਜਿਹੜੇ ਹਾਜ਼ਰੀਨ ਸੀ ਜਿਨ੍ਹਾਂ ਨੇ ਆਈ ਵਿਟਨਸ ਹਨ ਉਹਨਾਂ ਨੂੰ ਦੱਸਿਆ ਕਿ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ। ਇੱਕ ਬੰਦੇ ਨੇ ਉਤਰ ਕੇ ਤੇ ਸ਼ੀਸ਼ੇ ਵੱਲੋਂ ਘੁਰ ਕੇ ਤੇ ਇੱਕ ਫਾਇਰ ਕਰਤਾ। ਫਾਇਰ ਕਰਕੇ ਤੇ ਨਾਲ ਉਤਰ ਕੇ ਮੋਟਰਸਾਈਕਲ ਤੇ ਲੱਗ ਕੇ ਤੇ ਦੌੜ ਗਏ। ਤੇ ਅਸੀਂ ਆਪਣੀਆਂ ਟੀਮਾਂ ਲਗਾਤੀਆਂ ਨੇ ਤੇ ਜਲਦੀ ਅਸੀਂ ਪ੍ਰੈਸ ਕਰਾਂਗੇ। ਤੋਂ ਕੀ ਆਈ ਇਹਨਾਂ ਨੂੰ ਕਿਸੇ ਪਹਿਲੇ ਰਿਸਪਾਂਸ ਦੇ ਪਹਿਲੀਆਂ ਪੁਰਾਣੀਆਂ ਵੀ ਆਉਂਦੇ ਰਹੀਆਂ ਇਹਨਾਂ ਨੂੰ ਕੇਸ ਵਿੱਚ ਦਰਜ ਕਰਾ ਦੀ ਕਿਹਦੇ ਵੱਲੋਂ ਸਾਰਾ ਕੇਸ ਵਿੱਚ ਦਰਜ ਹੈਗਾ ਜੀ ਇਹਨੂੰ ਕਿਹਦੇ ਵੱਲੋਂ ਲਵਾਈ ਹੈ ਜੀ ਉਹ ਗੈਸਟ੍ਰੰਗ ਲਵਾਈ ਹੈ ਜੀ ਕਿੰਨੀਆਂ ਗੋਮੇ ਚਲੀਆਂ ਜੀ ਇੱਕ ਗੋਲੀ ਚੱਲੀ ਤੁਸੀਂ ਮਟਾਲੇ ਦੀ ਗੱਲ ਕੀਤੀ ਆ ਮਟਾਲਾ ਆਪਣਾ ਪਰਿਵਾਰ ਆ ਆਪਣਾ ਸ਼ਹਿਰ ਆ ਲੋਲੀਆਂ ਪੂਰੇ ਪੰਜਾਬ ਚ ਜਾਦੇ ਆ ਮਟਾਲੇ ਚ ਹਾਂ ਹੁਣ ਇੱਕ ਲੇਟੈਸਟ ਹਮਲਾ ਹੈ ਜਾਣਕਾਰੀ ਮਿਲੀ ਅਬ ਗੋਲੀ ਚੱਲੀ ਆ ਗੋਲੀਆਂ ਰੋਜ਼ ਚੱਲੀਆਂ ਪੰਜਾਬ ਪੰਜਾਬ ਨਹੀਂ ਰਿਹਾ ਪੰਜਾਬ ਦੇ ਲੋਕਾਂ ਨੇ ਜੋ ਵਿਸ਼ਵਾਸ ਕੀਤਾ ਸੀ ਲੋਕਾਂ ਦੇ ਨਾਲ ਬੜਾ ਵੱਡਾ ਵਿਸ਼ਵਾਸ ਘਾਤ ਹੋਇਆ ਔਰ ਬਿਹਾਰ ਦਾ ਲਾਲੂ ਦਾ ਜੰਗਲ ਰਾਜ ਅਜੇ ਤੱਕ ਕੋਈ ਭੁੱਲਿਆ ਨਹੀਂ ਪੰਜਾਬ ਜੰਗਲ ਰਾਜ ਬਣ ਚੁੱਕਾ ਹੈ ਪੰਜਾਬ ਇੱਕ ਜੰਗਲ ਦੇ ਦੌਰ ਚੋਂ ਗੁਜ਼ਰ ਰਿਹਾ ਔਰ ਇਹ ਦੇਖ ਇਹਦੀ ਜਾਨ ਮਾਲ ਦੀ ਸੁਰੱਖਿਆ ਨਹੀਂ ਹੈ ਔਰ ਸਹਾਨ ਮਾਲ ਦੀ ਸੁਰੱਖਿਆ ਜਿਹੜੀ ਆ ਉਹ ਲੋਕ ਬਹੁਤ ਖੋਫ ਦੇ ਸਾਏ ਦੀ ਜੀ ਰਹੇ ਨੇ ਜਿਹੜਾ ਖੋਫ ਦੇ ਸਾਏ ਚ ਵਪਾਰੀ ਤੋਂ ਲੈ ਕੇ ਆਮ ਆਦਮੀ ਤੋਂ ਲੈ ਕੇ ਸਾਰੇ ਲੋਕ ਅੱਜ ਇਸ ਜੰਨਰ ਰਾਜ ਨੂੰ ਕਦੀ ਭੁੱਲਣਗੇ ਨਹੀਂ ਉੱਥੇ ਦੇ 20 ਸਾਲ ਹੋ ਗਏ ਨੇ ਉੱਥੇ ਆਉਣ ਵਾਲੀਆਂ ਪੁਸ਼ਟਾਂ ਦੀ ਜੜੀਆਂ ਨੇ ਇਸ ਜੰਨਰ ਰਾਜ ਨੂੰ ਭੁੱਲਣ ਵਾਲੀਆਂ ਨਹੀਂ ਔਰ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਘਟਨਾ ਹੈ ਮੈਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਵੱਲੋਂ ਇਹਦੀ ਸਖਤ ਨਿਵੇਦੀ ਕਰਦਾ ਇਹ ਸ਼ੁਗਰਾ ਪਰਮਾਤਮਾ ਦਾ ਮਾਈ ਗੁਰੂ ਦਾ ਉਹਦੀ ਜਾਨ ਮਾਲ ਜਿਹੜੀ ਆ ਬਚ ਗਈ ਆ ਉਹ ਸੁਰੱਖਿਤ ਆ ਆਏ ਦਿਨ ਗੋਲੀਆਂ ਚੱਲਣਾ ਆਏ ਦਿਨ ਗੋਲੀਆਂ ਦੇ ਨਾਲ ਨਰਜ਼ਹਾ ਹੋ ਰਹੋਣ ਡਿਆ ਔਰ ਮੈਂ ਸਮੇਂ ਨਾਲ ਸਰਕਾਰ ਬੇਵਸਾ ਔ ਅਸਹਾਇ ਦਿਖਾ ਰਹੀ ਆ ਔਰ ਇਹ ਬੇਵਸਾ ਸਹਾਇ ਸਰਕਾਰ ਦੇ ਅੱਗੇ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਇਸ ਵਕਤ ਇਹ ਆਉਣ ਵਾਲੇ ਸਮੇਂ ਦੇ ਅੰਦਰ ਆਉਣ ਵਾਲਾ ਸਮਾਂ ਨਜ਼ਦੀਕ ਆ ਆਉਣ ਵਾਲੇ ਸਮੇਂ ਦੇ ਅੰਦਰ ਇਹ ਲੋਕ ਜਿਹੜੇ ਨੇ ਜਿੱਤੇ ਬਿਹਾਰ ਦੇ ਜੰਗਲ ਰਾਜ ਨੂੰ 20 ਸਾਲ ਨਹੀਂ ਭੁੱਲੇ ਇਸ ਪੰਜਾਬ ਦੇ ਜੰਗਲ ਰਾਜ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਲੋਕ ਇਹਦਾ ਕਰਾਰਾ ਜਵਾਬ ਬੈਲਟ ਦੇ ਰਹੀ ਦੇਣਗੇ ਇਹ ਮੈਂ ਮਹਿਸੂਸ ਕਰਦਾ ਔਰ ਹੋ ਕੇ ਕਹਿਣਾ ਕਿ ਇਹੋ ਜਿਹੇ ਲੋਕ ਕਿਉਂ ਆ ਸਰਕਾਰ ਸੁਪਤੀ ਤੇ ਨਕਮੀ ਤੇ ਨਠੱਲੀ ਜੜੀ ਆ ਇਹਨੂੰ ਨਾ ਤਬਾਣੀ ਜਰੂਰ